ਤਪਟਿਆਲਾ ਸੰਗਰੂਰ ਬਾਈਪਾਸ ਉੱਤੇ ਪਟਿਆਲਾ ਪੁਲਿਸ ਵੱਲੋਂ ਦੋ 4 ਸ਼ੂਟਰਾਂ ਦੇ ਨਾਲ ਮੁਕਾਬਲਾ ਕੀਤਾ ਗਿਆ। ਇਸ ਦੌਰਾਨ ਸ਼ਾਰਪ ਸ਼ੂਟਰਾਂ ਨੇ ਪੁਲਿਸ ਟੀਮ ਉੱਤੇ ਫਾਇਰਿੰਗ ਕੀਤੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ। ਮੁਕਾਬਲੇ ਦੇ ਦੌਰਾਨ ਨੇ ਤਕਰੀਬਨ 15 ਤੋਂ 16 ਰਾਉਂਡ ਫਾਇਰ ਹੋਏ ਨੇ ਤਾਂ ਪੁਲਿਸ ਨੇ ਦੋਵੇਂ ਸ਼ਾਰਪ ਸ਼ੂਟਰਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਕਬਜ਼ੇ ਦੇ ਵਿੱਚ ਦੋ ਪਿਸਟਲ ਅਤੇ ਬਿਨਾ ਨੰਬਰ ਦੀ ਮੋਟਰਸਾਈਕਲ ਵੀ ਬਰਾਮਦ ਕੀਤੀ ਹੈ। ਫਾਇਰਿੰਗ ਦੇ ਦੌਰਾਨ ਪਟਿਆਲਾ ਦੇ ਸੀਆਈਏ ਇੰਚਾਰਜ ਪ੍ਰਦੀਪ ਸਿੰਘ ਬਾਜਬਣ ਤੇ ਵੀ ਗੋਲੀਆਂ ਚੁਲਾਈਆਂ ਗਈਆਂ ਹਾਲਾਂਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਪੁਲਿਸ ਦੇ ਅਨੁਸਾਰ ਦੋਵੇਂ ਸ਼ਾਟ ਚੂਟਰਾਂ ਦੇ ਖਿਲਾਫ ਪਹਿਲਾਂ ਹੀ ਫਿਰੋਤੀ ਲੁੱਟਾ ਅਤੇ ਫਾਇਰਿੰਗ ਦੇ ਕਈ ਮਾਮਲੇ ਦਰਜ ਨੇ ਇਹਨਾਂ ਦੇ ਵੱਲੋਂ ਪਹਿਲਾਂ ਇੱਕ ਐਨਆਰਆਈ ਤੋਂ ਫਿਰੋਤੀ ਦੀ ਮੰਗ ਕੀਤੀ ਗਈ ਸੀ ਤੇ ਇਸ ਮਾਮਲੇ ਦੇ ਵਿੱਚ ਐਨਆਰਆਈ ਦੇ ਪਿਓ ਉਤੇ ਫਾਇਰਿੰਗ ਵੀ ਕੀਤੀ ਗਈ ਸੀ ਜੂਸਾ ਹਸਪਤਾਲ ਦੇ ਵਿੱਚ ਇਲਾਜ ਦੀਨ ਹੈ ਫਿਲਹਾਲ ਇਸ ਬਾਬਤ ਖੁਰਕੀਬ ਕੁਝ ਬਿਆਨ ਕਰਦੇ ਨਜ਼ਰ ਆਏ ਪਟਿਆਲਾ ਐਸਐਸਪੀ ਸੁਨਦੇਵ ਪੰਜਾਬ ਦੇ ਨਿਸ਼ਾ ਨਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਆਰਗੇਨਾਈਜ਼ਡ ਕ੍ਰਾਈਮ ਅਤੇ ਗੈਂਗਸਟਰਸ ਦੇ ਖਿਲਾਫ ਸਖਤ ਕਾਰਵਾਈ ਕਰਦੀ ਆਈ ਉਸੇ ਲੜੀ ਚ ਸਾਨੂੰ ਸਫਲਤਾ ਹਾਸਲ ਹੋਈ ਜਦੋਂ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾਤ ਨੂੰ ਉਹਨਾਂ ਦੀ ਟੀਮ ਨੇ 13 ਦਸੰਬਰ ਦੀ ਰਾਤ ਨੂੰ ਗੱਦੋ ਮਾਜਰਾ सदर ਰਾਜਪੁਰੇ ਚ ਇੱਕ ਫੈਰਿੰਗ ਇਨਸੀਡੈਂਟ ਹੋਇਆ ਸੀ ਗੋਲਡੀਟਲ ਨੋ ਦੇ ਇਸ਼ਾਰੇਾਂ ਤੇ ਤੇ ਉਸ ਵਾਰਦਾਤ ਚ ਇੱਕ 75 ਸਾਲ ਦੇ ਬਜ਼ੁਰਗ ਬਲਦੇਵ ਸਿੰਘ ਨੂੰ ਗੋਲੀ ਲੱਗੀ ਸੀ ਉਹਨਾਂ ਦੇ ਢਿੱਡ ਚ ਉਹਦੇ ਬਾਅਦ ਯੂਐਸਏ ਚ ਉਹਨਾਂ ਦੇ ਬੇਟੇ ਨੂੰ ਐਕਸਟਰਸ਼ਨ ਕਾਲ ਆਈ ਸੀ ਗੋਲਡੀਟਲੋਂ ਵੱਲੋਂ ਤੇ ਉਸ ਵਾਰਦਾਤ ਨੂੰ ਟ੍ਰੇਸ ਕਰਦੇ ਹੋਏ ਜਿਹੜੇ ਦੋਨੇ ਮੇਨ ਸ਼ੂਟਰਸ ਨੇ ਚਮਕੌਰ ਸਾਹਿਬ ਏਰੀਏ ਦੇ ਰਹਿਣ ਵਾਲੇ ਇਹਨਾਂ ਦੀ ਸਾਡੇ ਕੋਲ ਇਨਪੁਟ ਸੀਗੀ ਤੇ ਪੁਲਿਸ ਟੀਮਾਂ ਨੇ ਜਦੋਂ ਘੇਰਾਬੰਦੀ ਕੀਤੀ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਜਾਨੋਂ ਮਾਰਨ ਦੀ ਨੀਅਤ ਨਾਲ ਫੈਰ ਕੀਤਾ ਇੱਕ ਫੈਰ ਜਿਹੜਾ ਆ ਉਹ ਪੁਲਿਸ ਵਹੀਕਲ ਦੀ ਵਿੰਸ਼ੀਲਡ ਤੇ ਵੀ ਲੱਗਾ ਤੇ ਪੁਲਿਸ ਪਾਰਟੀ ਨੇ ਰਿਸਟ੍ਰੇਂਟ ਦਾ ਆਪਣਾ ਕਰਦੇ ਹੋਏ ਵਰਤਦੇ ਹੋਏ ਜਦੋਂ ਜਵਾਬੇ ਫੈਰ ਕੀਤਾ ਤੇ ਦੋਨੇ ਬੰਦਿਆਂ ਦੇ ਲੈਗਸ ਚ ਇੰਜਰੀ ਹੋਈ ਬੁਲੇਟ ਇੰਜਰੀ ਇਨਾਂ ਨੂੰ ਜ਼ਖ਼ਮਤ ਅਨੁਸਾਰ ਹਸਪਤਾਲ ਦਾਖਲ ਕਰਾਇਆ ਗਿਆ ਤੇ ਬਿਲਕੁਲ ਕਲੀਅਰ ਮੈਸੇਜ ਆ ਜੀ ਕਿ ਐਕਸਟਰਸ਼ਨ ਕਾਲਸ ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਗੈਂਗਸਟਰਵਾਦ ਨੂੰ ਬਿਲਕੁਲ ਨਹੀਂ برداشت ਕੀਤਾ ਜਾਊਗਾ ਪਹਿਲਾਂ ਵੀ ਸਰਗਰਮੀ ਨਾਲ ਸਖ਼ਤੀ ਨਾਲ ਕਾਰਵਾਈ ਕਰਦੇ ਰਹੇ ਹਾਂ ਤੇ ਅੱਗੇ ਵੀ ਕਾਰਵਾਈ ਜਿਹੜੀ ਉਹ جاری ਰਹੂਗੀ ਤੇ ਦੋਨੇ ਸ਼ੂਟਰਾਂ ਤੋਂ 30 ਐਨਐਮ ਤੇ 32 ਬੋਰ ਦੇ ਜਿਹੜੇ ਫੋਰਨ ਮੇਡ ਵੈਪਨ ਵੀ ਇਟਲੀ ਮੇਡ ਬਰਾਮਦ ਹੋਏ ਆ ਇੱਕ ਮੋਟਰਸਾਈਕਲ ਤੇ ਸੀਗੇ ਜਿਹੜਾ ਕਿ ਸਾਨੂੰ ਖਸ਼ਾ ਚੋਰੀ ਦਾ ਮੋਟਰਸਾਈਕਲ ਕੋਈ ਹਿਸਟਰੀ ਹਾਂਜੀ ਇਹਨਾਂ ਦੇ ਉੱਪਰ ਚਮਕੌਰ ਸਾਹਿਬ ਚ ਪਹਿਲਾਂ ਵੀ ਮੁਕੱਦਮੇ ਜਿਹੜੇ ਆ ਫਾਇਰਿੰਗ ਦੇ ਦਰਜ ਹੈ। ਸਰ ਇਹਨਾਂ ਨੇ ਪੁਲਿਸ ਪਾਰਟੀ ਦੀ ਗੋਲੀ ਚਲਾਈ ਕੋਈ ਆਪਣੇ ਗਾਜੀ ਨਹੀਂ ਮੁਲਾਜ਼ਮਾਂ ਦਾ ਬਚਾ ਰਹਿ ਗਿਆ ਜੀ ਜਦਕਿ ਕਾਫੀ ਮਤਲਬ ਸੀਵੀਆਰ ਇਹਨਾਂ ਨੇ ਮਾਰਨ ਦੀ ਇੱਤਾਲੀ ਗੋਲੀਆਂ ਚਲਾਈਆਂ ਸੀ। ਪਰੰਤੂ ਮੁਲਾਜ਼ਮਾਂ ਦਾ ਬਚਾ ਰਿਆ ਤੇ ਹੁਣ ਅੱਗੇ ਵੀ ਇਸ ਗੈਂਗ ਦੇ ਜਿਹੜੇ ਕੋਈ ਬਾਕੀ ਵੀ ਇਹ prende ਹੈਗੇ ਆ ਉਹਨਾਂ ਨੂੰ ਵੀ ਅਸੀਂ ਇਹਦੇ ਚ ਰੋਕ ਕਰਾਂ ਇਹ ਦੋਨਾਂ ਦੀ ਉਮਰ ਜੀ 22 ਸਾਲ ਹੈਗੀ ਹੈ ਤੇ ਬਿਲਕੁਲ ਅਨਪੜ੍ਹ ਕਿਸਮ ਦੇ ਬੰਦੇ ਆ ਤੇ ਇਹਨਾਂ ਨੇ ਬੜੀ ਮਤਲਬ ਜਿਹਨੂੰ ਮਿੱਥ ਕੇ ਰੇਕੀ ਕਰਕੇ ਫਾਇਰਿੰਗ ਕੀਤੀ ਸੀ ਤੇ ਜਿਹੜੇ ਬਜ਼ੁਰਗ ਨੂੰ ਗੋਲੀ ਲੱਗੀ ਸੀ ਉਹਦੇ ਬੇਟੇ ਦਾ ਯੂ ਐਸ ਏ 'ਚ ਇੱਕ ਰੈਸਟੋਰੈਂਟ ਦਾ ਤੇ ਯੂ ਐਸ ਏ ਦੇ ਉਸ ਰੈਸਟੋਰੈਂਟ ਦੇ ਉੱਪਰ ਵੀ ਫਾਇਰਿੰਗ ਹੋਈ ਸੀ ਤੇ ਇਹਨਾਂ ਤੋਂ ਵੱਡੀ ਰਕਮ ਫਰौती ਦੀ ਮੰਗੀ ਗਈ ਸੀ ਇਨਾਂ ਦੀ ਅਰੈਸਟ ਦੇ ਨਾਲ ਹੀ ਜਿਹੜੀ ਇਹਨਾਂ ਨੇ ਖਰੜ ਏਰੀਏ ਮੁਹਾਲੀ ਚ ਵੀ ਜਿਹੜੀ ਮੂਲਲੀ ਪੁਛਗਿਸ਼ ਚ ਗੱਲ ਸਾਹਮਣੇ ਆਈ ਹੈ ਕਿ ਉੱਥੇ ਵੀ ਕਿਸੇ ਜੁਐਲਰ ਦੀ ਦੁਕਾਨ ਤੇ ਇਹਨਾਂ ਨੇ ਫਾਇਰਿੰਗ ਕਰਨੀ ਸੀ ਅੱਗੇ ਫਿਊਚਰ ਚ ਤੇ ਉਸ ਵਾਰਦਾਤ ਨੂੰ ਵੀ ਕੱਢ ਲਿਆ ਗਿਆ ਸੀ ਦੇਖੋ ਜੀ ਇਹਨਾਂ ਨੇ ਜਿਹੜੀ ਪਹਿਲੀ ਵਾਰਦਾਤ ਕੀਤੀ ਉਹ ਵੀ ਪਟਿਆਲੇ ਚ ਕੀਤੀ ਤੇ ਰੀਸੈਂਟਲੀ ਅਸੀਂ ਟੈਕਨੀਕਲੀ ਬੜੀ ਮਿਹਨਤ ਨਾਲ ਇਹਨਾਂ ਤੇ ਕੰਮ ਕਰ ਰਹੇ ਸੀ ਤੇ ਇਹਨਾਂ ਦੀ ਮੂਵਮੈਂਟ ਆਈ ਸੀ ਦੜਬੇ ਰਹੀ ਏ ਤੇ ਸਾਨੂੰ ਸ਼ੱਕ ਸੀ ਕਿ ਡੜਬੇ ਤੋਂ ਪਟਿਆਲੇ ਇਹ ਵਾਪਸੀ ਆ ਸਕਦੇ ਉਸ ਸ਼ੱਕ ਦੇ ਆਧਾਰ ਤੇ ਨਕਬ